ਭਾਰਤ ਵਿੱਚ ਹਰ ਸਾਲ ਬਹੁਤ ਸਾਰੇ ਨਵੇਂ ਬਿਜ਼ਨਸ ਸਟਾਰਟਅਪ ਹੁੰਦੇ ਨੇ। ਕਈ ਤਾਂ ਬਹੁਤ ਹੀ ਵੱਡੇ ਬਿਜ਼ਨਸ ਜਿਹੜੇ ਕਿ ਆਉਂਦੇ ਸਾਰ ਹੀ ਬੰਦ ਹੋ ਜਾਂਦੇ ਨੇ ਔਰ ਕਈ ਬਹੁਤ ਸਾਰੇ ਛੋਟੇ ਬਿਜ਼ਨਸ ਚੰਗੇ ਸਕਸੈਸਫੁਲ ਹੋ ਜਾਂਦੇ ਨੇ। ਕਈ ਵਾਰ ਤਾਂ ਸਟ੍ਰੈਟਜੀ ਵੀ ਇਹਨਾਂ ਬਿਜ਼ਨਸ ਨੂੰ ਚੱਲਦੇ ਰਹਿਣ ਦੇ ਲਈ ਕੰਮ ਨਹੀਂ ਕਰਦੀ, ਕਿਉਂਕਿ ਹਰ ਚੀਜ਼ ਸਟ੍ਰੈਟਜੀ ਦੇ ਹਿਸਾਬ ਨਾਲ ਨਹੀਂ ਚੱਲਦੀ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਡਿਮਾਂਡ ਦੇ ਅਕੋਰਡਿੰਗ ਚੱਲਦੀਆਂ ਨੇ। ਇਸ ਲਈ ਮੈਂ ਤੁਹਾਡੇ ਨਾਲ ਅੱਜ ਅਜਿਹਾ ਬਿਜ਼ਨਸ ਆਈਡੀਆ ਸ਼ੇਅਰ ਕਰਨ ਜਾ ਰਿਹਾ ਜਿਸ ਦੀ ਡਿਮਾਂਡ ਦੁਨੀਆ ਦੇ ਹਰ ਇੱਕ ਕੋਨੇ ਵਿੱਚ ਹੈ। ਚਾਹੇ ਬਿਜ਼ਨਸ ਛੋਟਾ ਹੋਵੇ ਚਾਹੇ ਵੱਡਾ, ਇਸ ਚੀਜ਼ ਦੀ ਹਰ ਬਿਜ਼ਨਸ ਦੇ ਵਿੱਚ ਜ਼ਰੂਰਤ ਪੈਂਦੀ ਹੈ। ਸਿਰਫ ਬਿਜ਼ਨਸ ਵਿੱਚ ਹੀ ਨਹੀਂ, ਘਰ ਦੇ ਵਿੱਚ ਵੀ ਇਸ ਚੀਜ਼ ਨੂੰ ਡੇਲੀ ਯੂਜ਼ ਕੀਤਾ ਜਾਂਦਾ ਹੈ। ਇਸ ਲਈ ਇਸ ਦੀ ਪ੍ਰੋਡਕਸ਼ਨ ਬਹੁਤ ਵੱਡੇ ਲੈਵਲ ਦੇ ਹੋਣ ਦੇ ਬਾਵਜੂਦ ਵੀ ਇਸ ਦੀ ਮੈਨੂਫੈਕਚਰਿੰਗ ਦਿਨ ਰਾਤ ਕਰਨੀ ਪੈਂਦੀ ਹੈ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ। ਦੋਸਤੋ, ਦੁਨੀਆ ਦੇ ਵਿੱਚ ਬਹੁਤ ਸਾਰੇ ਅਜਿਹੇ ਕੰਮ ਨੇ ਜਿਨ੍ਹਾਂ ਤੋਂ ਬਿਜ਼ਨਸ ਸਟਾਰਟ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਬਿਜ਼ਨਸ ਆਈਡੀਆ ਵੀ ਬਹੁਤ ਨੇ ਜਿਨ੍ਹਾਂ ਬਾਰੇ ਡਿਸਕਸ ਕਰਨਾ ਵੀ ਬਹੁਤ ਆਸਾਨ ਹੈ। ਪਰ ਮੇਰਾ ਮੰਨਣਾ ਇਹ ਹੈ ਕਿ ਬਿਜ਼ਨਸ ਆਈਡੀਆ ਉਹ ਸ਼ੇਅਰ ਕੀਤਾ ਜਾਵੇ ਜਿਸ ਦੇ ਨਾਲ ਕਿਸੇ ਨਾ ਕਿਸੇ ਦਾ ਪ੍ਰੋਫਿਟ ਹੋਵੇ, ਉਸ ਦਾ ਫਾਇਦਾ ਹੋਵੇ। ਕੰਮ ਉਹ ਹੋਵੇ ਜਿਸ ਦਾ ਕੋਈ ਆਫ ਸੀਜ਼ਨ ਨਾ ਹੋਵੇ ਤੇ ਕੰਮ ਐਵਰਗ੍ਰੀਨ ਰਹੇ ਅਤੇ ਮਾਰਕੀਟ ਦੇ ਵਿੱਚ ਵੱਧ ਤੋਂ ਵੱਧ ਪ੍ਰੋਡਕਟ ਦੀ ਡਿਮਾਂਡ ਰਹੇ, ਜਿਸ ਦੀ ਪਹੁੰਚ ਹਰ ਵਰਗ ਦੇ ਲੋਕਾਂ ਤੱਕ ਹੋਵੇ ਤਾਂ ਕਿ ਤੁਹਾਡਾ ਪ੍ਰੋਡਕਟ ਹਰ ਵਰਗ ਦਾ ਲੋਕ ਖਰੀਦ ਸਕੇ। ਇਸੇ ਲਈ ਅੱਜ ਮੈਂ ਅਜਿਹਾ ਬਿਜ਼ਨਸ ਆਈਡੀਆ ਲੈ ਕੇ ਆਇਆ ਜਿਸ ਦੀ ਡਿਮਾਂਡ ਤੇ ਪਹੁੰਚ ਹਰ ਇੱਕ ਘਰ ਤੱਕ ਹੈ। ਦੇਸੀ, ਮਾਡਰਨ, ਅਮੀਰ, ਗਰੀਬ ਕੋਈ ਵੀ ਅਜਿਹਾ ਨਹੀਂ ਜੋ ਇਸ ਨੂੰ ਅਫੋਰਡ ਨਾ ਕਰ ਸਕਦਾ ਹੋਵੇ। ਦੋਸਤੋ, ਜਿਸ ਬਿਜ਼ਨਸ ਆਈਡੀਆ ਦੀ ਗੱਲ ਮੈਂ ਕਰਨ ਜਾ ਰਿਹਾ ਹਾਂ ਉਹ ਹੈ ਟਿਸ਼ੂ ਪੇਪਰ। ਮੈਨੂੰ ਨਹੀਂ ਲੱਗਦਾ ਕਿ ਮੈਨੂੰ ਟਿਸ਼ੂ ਪੇਪਰ ਦੇ ਹਰ ਇੱਕ ਯੂਜ਼ ਦੱਸਣ ਦੀ ਲੋੜ ਹੈ। ਹਰ ਇੱਕ ਇਨਸਾਨ ਨੂੰ ਟਿਸ਼ੂ ਪੇਪਰ ਦੀ ਵੈਲਿਊ ਦਾ ਪਤਾ ਹੈ। ਇੱਕ ਉਹ ਸਮਾਂ ਸੀ ਜਦੋਂ ਟਿਸ਼ੂ ਪੇਪਰ ਸਿਰਫ ਰੈਸਟੋਰੈਂਟ ਦੇ ਟੇਬਲ ਤੇ ਜਾਂ ਫਿਰ ਘਰਾਂ ਦੇ ਟੇਬਲ ਤੇ ਵੇਖਣ ਨੂੰ ਮਿਲਦੇ ਸਨ, ਪਰ ਅੱਜ ਅਜਿਹਾ ਸਮਾਂ ਆ ਗਿਆ ਜਿੱਥੇ ਟਿਸ਼ੂ ਪੇਪਰ ਦੀ ਜ਼ਰੂਰਤ ਹਰ ਇੱਕ ਚੀਜ਼ ਦੇ ਨਾਲ ਪੈਂਦੀ ਹੈ। ਸਿਰਫ ਰਸੋਈ ਦੇ ਵਿੱਚ ਹੀ 3 ਤੋਂ 4 ਤਰ੍ਹਾਂ ਦੇ ਟਿਸ਼ੂ ਪੇਪਰ ਯੂਜ਼ ਕੀਤੇ ਜਾਂਦੇ ਨੇ, ਜਿਵੇਂ ਕਿ ਰੋਟੀ ਲਪੇਟਣ ਤੋਂ ਲੈ ਕੇ ਹੱਥ ਸਾਫ਼ ਕਰਨ ਤੱਕ। ਟਾਇਲਟ ਪੇਪਰ, ਆਫਿਸ ਵਿੱਚ ਯੂਜ਼ ਕਰਨ ਲਈ ਟਿਸ਼ੂਜ਼, ਟਰੈਵਲਿੰਗ ਦੇ ਲਈ, ਪੇਂਟਰਸ ਦੇ ਯੂਜ਼ ਕੀਤੇ ਜਾਣ ਵਾਲੇ ਪੇਪਰ, ਮੇਕਅਪ ਹਟਾਉਣ ਵਾਲੇ ਪੇਪਰਸ ਅਤੇ ਹੋਰ ਪਤਾ ਨਹੀਂ ਕਿਹੜੇ-ਕਿਹੜੇ ਕੰਮਾਂ ਦੇ ਲਈ ਟਿਸ਼ੂ ਪੇਪਰ ਮਾਰਕੀਟ ਦੇ ਵਿੱਚ ਮੌਜੂਦ ਨੇ। ਅੱਜ ਮੈਂ ਤੁਹਾਨੂੰ ਇਹਨਾਂ ਟਿਸ਼ੂ ਪੇਪਰਾਂ ਤੋਂ ਦੋ ਤਰੀਕੇ ਨਾਲ ਕਮਾਈ ਕਰਨ ਬਾਰੇ ਦੱਸਣ ਜਾ ਰਿਹਾ ਹਾਂ। ਪਹਿਲਾ ਹੈ ਮੈਨੂਫੈਕਚਰਿੰਗ ਦੇ ਜ਼ਰੀਏ, ਦੂਸਰਾ ਹੈ ਸਰਵਿਸ ਤੇ ਸਪਲਾਈ ਦੇ ਜ਼ਰੀਏ। ਹੁਣ ਅਸੀਂ ਸਭ ਤੋਂ ਪਹਿਲਾਂ ਮੈਨੂਫੈਕਚਰਿੰਗ ਦੇ ਜ਼ਰੀਏ ਬਿਜ਼ਨਸ ਆਈਡੀਆ ਬਾਰੇ ਡਿਸਕਸ ਕਰਦੇ ਹਾਂ। tissue paper manufacturing ਦੇ ਜ਼ਰੀਏ ਤੁਸੀਂ ਬਹੁਤ ਵਧੀਆ ਬਿਜ਼ਨਸ ਸੈਟਅਪ ਕਰ ਸਕਦੇ ਹੋ। ਇਸ ਕੰਮ ਦੇ ਲਈ ਤੁਹਾਨੂੰ ਸਭ ਤੋਂ ਪਹਿਲਾਂ ਮਸ਼ੀਨ ਦੀ ਜ਼ਰੂਰਤ ਹੈ, ਉਸ ਤੋਂ ਬਾਅਦ ਤੁਹਾਨੂੰ ਕੱਚੇ ਮਾਲ ਦੀ ਲੋੜ ਪਏਗੀ। ਇਹ ਕੱਚਾ ਮਾਲ ਡਾਇਰੈਕਟ ਦਰਖਤਾਂ ਨੂੰ ਕੱਟਣ ਤੋਂ ਨਹੀਂ ਬਣਦਾ, ਸਗੋਂ ਤੁਸੀਂ ਪੇਪਰ ਵੇਸਟ ਨੂੰ ਹੀ ਰੀਸਾਈਕਲ ਕਰਕੇ ਇਸ ਨੂੰ ਤਿਆਰ ਕਰ ਸਕਦੇ ਹੋ। ਇਹ ਮਸ਼ੀਨ ਤੁਸੀਂ ਆਨਲਾਈਨ ਜਾਂ ਆਫਲਾਈਨ ਕਿਸੇ ਵਧੀਆ ਫੈਕਟਰੀ ਤੋਂ ਆਰਾਮ ਦੇ ਨਾਲ ਖਰੀਦ ਸਕਦੇ ਹੋ। ਮੈਨੂਫੈਕਚਰਿੰਗ ਫੈਕਟਰੀ ਤੋਂ ਤੁਸੀਂ ਜੇ ਡਾਇਰੈਕਟ ਮਸ਼ੀਨ ਖਰੀਦਦੇ ਹੋ ਤਾਂ ਇੱਕ ਤਾਂ ਤੁਸੀਂ ਉਸ ਨੂੰ ਫਿਜ਼ੀਕਲੀ ਚੈੱਕ ਕਰਕੇ ਖਰੀਦ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਹਾਨੂੰ ਮੈਨੂਫੈਕਚਰਿੰਗ ਫੈਕਟਰੀ ਜਿਹੜੀ ਹੈ ਤੁਹਾਨੂੰ ਕੱਚਾ ਮਾਲ ਵੀ ਪ੍ਰੋਵਾਈਡ ਕਰਦੀ ਹੈ। ਇਸ ਦੇ ਨਾਲ ਨਾਲ ਹੀ ਉਹ ਮਸ਼ੀਨ ਨੂੰ ਚਲਾਉਣ ਦੀ ਟ੍ਰੇਨਿੰਗ ਵੀ ਦਿੰਦੇ ਨੇ। ਜੇਕਰ ਮਸ਼ੀਨ ਤੁਹਾਡੀ ਕਦੇ ਖਰਾਬ ਹੀ ਹੋ ਜਾਏ ਤਾਂ ਉਸ ਦੀ ਰਿਪੇਅਰ ਵੀ ਇਹ ਫੈਕਟਰੀ ਵਾਲੇ ਕਰ ਦਿੰਦੇ ਨੇ। ਤੁਹਾਨੂੰ ਜਿੱਥੋਂ ਵੀ ਠੀਕ ਲੱਗੇ ਤੁਸੀਂ ਉਸ ਦੀ ਵੈਰੀਫਿਕੇਸ਼ਨ ਕਰਕੇ ਮਸ਼ੀਨ ਨੂੰ ਖਰੀਦ ਸਕਦੇ ਹੋ। ਇਸ ਮਸ਼ੀਨ ਨੂੰ ਖਰੀਦਣ ਦੇ ਲਈ ਸਰਕਾਰ ਤੁਹਾਨੂੰ 35% ਤੱਕ ਦੀ ਸਬਸਿਡੀ ਵੀ ਦਿੰਦੀ ਹੈ।
ਦੋਸਤੋ, ਮੈਂ ਹਰ ਆਪਣੀ ਵੀਡੀਓ ਦੇ ਵਿੱਚ ਮਸ਼ੀਨ ਤੇ ਮਿਲਣ ਵਾਲੀ ਸਬਸਿਡੀ ਬਾਰੇ ਗੱਲ ਕਰਦਾ ਹਾਂ। ਇਹ ਕਿਸੇ ਖਾਸ ਮਸ਼ੀਨ ਲਈ ਨਹੀਂ ਮਿਲਦੀ, ਸਗੋਂ ਸਰਕਾਰ ਹਰ ਨਵੇਂ ਸਟਾਰਟਅਪ ਨੂੰ ਸਪੋਰਟ ਕਰਨ ਦੇ ਲਈ ਕੋਈ ਨਾ ਕੋਈ ਲੋਨ ਜ਼ਰੂਰ ਦਿੰਦੀ ਹੈ। ਸਰਕਾਰ ਦਾ ਮਕਸਦ ਨੌਜਵਾਨਾਂ ਨੂੰ ਆਪਣੇ ਦੇਸ਼ ਦੇ ਵਿੱਚ ਹੀ ਵਧੀਆ ਰੁਜ਼ਗਾਰ ਦੇਣਾ ਹੈ। ਇਹ ਮਸ਼ੀਨ ਇੱਕ ਦਿਨ ਦੇ ਵਿੱਚ 3 ਲੱਖ ਦੇ ਕਰੀਬ ਟਿਸ਼ੂ ਪੇਪਰ ਤਿਆਰ ਕਰ ਦਿੰਦੀ ਹੈ। ਇੰਨੀ ਜ਼ਿਆਦਾ ਕੁਆਂਟੀਟੀ ਵਿੱਚ ਟਿਸ਼ੂ ਬਣਾਉਣ ਲਈ ਤੁਸੀਂ ਆਪਣੇ ਨਾਲ ਹੋਰ ਵਰਕਰਸ ਵੀ ਐਡ ਕਰ ਸਕਦੇ ਹੋ। ਇਸ ਮਸ਼ੀਨ ਦੇ ਅਲੱਗ-ਅਲੱਗ ਫੰਕਸ਼ਨ ਦੇ ਜ਼ਰੀਏ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਟਿਸ਼ੂਜ਼ ਜਾਂ ਫਿਰ ਅਲੱਗ-ਅਲੱਗ ਤਰ੍ਹਾਂ ਦੇ ਪੇਪਰ ਵੀ ਤਿਆਰ ਕਰ ਸਕਦੇ ਹੋ। ਤੁਸੀਂ ਮਸ਼ੀਨ ਰਾਹੀਂ ਆਪਣੇ ਪੇਪਰ ਤਿਆਰ ਕਰੋ, ਉਸ ਤੋਂ ਬਾਅਦ ਆਪਣਾ ਲੋਗੋ ਲਗਾ ਕੇ ਉਹਨਾਂ ਦੀ ਪੈਕਿੰਗ ਕਰਕੇ ਮਾਰਕੀਟ ਦੇ ਵਿੱਚ ਵੇਚੋ। ਟਿਸ਼ੂਜ਼ ਦੇ ਅਲੱਗ-ਅਲੱਗ ਸਾਈਜ਼ਸ ਦੇ ਅਕੋਰਡਿੰਗ ਇਹਨਾਂ ਦੇ ਪੈਕੇਟਸ ਦਾ ਮਾਰਜਨ ਵੀ ਅਲੱਗ-ਅਲੱਗ ਹੁੰਦਾ ਹੈ। ਵਧੀਆ ਕੁਆਲਿਟੀ ਦੇ ਇੱਕ ਪੈਕੇਟ ਪਿੱਛੇ ਤੁਹਾਨੂੰ 3 ਰੁਪਏ ਤੱਕ ਦਾ ਮਾਰਜਨ ਮਿਲ ਸਕਦਾ ਹੈ। ਟਿਸ਼ੂਜ਼ ਦੇ ਇੱਕ ਪੈਕੇਟ ਵਿੱਚ 50 ਤੋਂ ਲੈ ਕੇ 200 ਤੱਕ ਟਿਸ਼ੂ ਸਾਈਜ਼ਸ ਦੇ ਹਿਸਾਬ ਨਾਲ ਹੁੰਦੇ ਨੇ। ਮੰਨ ਲਵੋ ਕਿ ਇੱਕ ਪੈਕੇਟ ਵਿੱਚ ਤੁਸੀਂ 200 ਟਿਸ਼ੂ ਵੀ ਪੈਕ ਕੀਤੇ ਤਾਂ 3 ਲੱਖ ਟਿਸ਼ੂਜ਼ ਦੇ ਅਕੋਰਡਿੰਗ 1500 ਪੈਕੇਜਸ ਦੀ ਤਿਆਰੀ ਹੋ ਗਈ। ਇੱਕ ਪੈਕੇਟ ਪਿੱਛੇ 3 ਰੁਪਏ ਮਾਰਜਨ ਲੈਣ ਨਾਲ ਤੁਹਾਨੂੰ 1500 ਪੈਕੇਟ ਦੇ ਪਿੱਛੇ 4500 ਰੁਪਇਆ ਬਚੇਗਾ। ਇੱਕ ਦਿਨ ਦਾ 4500 ਰੁਪਇਆ 30 ਦਿਨਾਂ ਦਾ 1,35,000 ਰੁਪਇਆ ਬਣਦਾ ਹੈ। ਤੁਸੀਂ ਆਪ ਹੀ ਹਿਸਾਬ ਲਗਾ ਸਕਦੇ ਹੋ ਕਿ ਤੁਸੀਂ ਇਸ ਬਿਜ਼ਨਸ ਦੇ ਜ਼ਰੀਏ 5 ਸਾਲਾਂ ਵਿੱਚ ਕਿੱਥੇ ਸਟੈਂਡ ਕਰ ਸਕਦੇ ਹੋ। ਆਓ ਹੁਣ ਮੈਂ ਤੁਹਾਨੂੰ ਇਹਨਾਂ ਟਿਸ਼ੂਜ਼ ਦੀ ਸਪਲਾਈ ਤੇ ਡਿਸਟ੍ਰੀਬਿਊਸ਼ਨ ਦਾ ਤਰੀਕਾ ਦੱਸਦਾ ਹਾਂ। ਤੁਸੀਂ ਕਿਸੇ ਵੀ ਟਿਸ਼ੂ ਮੈਨੂਫੈਕਚਰਿੰਗ ਫੈਕਟਰੀ ਵਾਲੇ ਨਾਲ ਜੁੜੋ, ਉਸ ਤੋਂ ਇਕੱਠਾ ਮਾਲ ਚੱਕ ਕੇ ਸਪਲਾਈ ਕਰਨਾ ਸ਼ੁਰੂ ਕਰੋ। ਤੁਸੀਂ ਜਿੰਨੇ ਜ਼ਿਆਦਾ ਆਰਡਰ ਇੱਕ ਦਿਨ ਦੇ ਵਿੱਚ ਪਾਸ ਕਰਾਓਗੇ, ਓਨਾ ਹੀ ਤੁਹਾਨੂੰ ਪ੍ਰੋਫਿਟ ਜ਼ਿਆਦਾ ਹੋਵੇਗਾ, ਕਿਉਂਕਿ ਇਸ ਸਪਲਾਈ ਦੇ ਕੰਮ ਦੇ ਵਿੱਚ ਤੁਹਾਨੂੰ ਪਰ ਆਰਡਰ ਕਮਿਸ਼ਨ ਵੀ ਮਿਲਦਾ ਹੈ ਤੇ ਸੈਲਰੀ ਵੀ। ਤੁਸੀਂ ਜਿੱਥੇ ਵੀ ਖਾਣਾ ਖਾਣਾ ਪਸੰਦ ਕਰਦੇ ਹੋ, ਚਾਹੇ ਉਹ ਇੱਕ ਰੇਹੜੀ ਵਾਲਾ ਹੋਵੇ, ਇੱਕ ਰੈਸਟੋਰੈਂਟ ਵਾਲਾ ਹੋਵੇ ਜਾਂ ਇੱਕ ਢਾਬੇ ਵਾਲਾ ਹੋਵੇ, ਤੁਸੀਂ ਉਸ ਨੂੰ ਆਪਣੇ WhatsApp ਤੇ ਐਡ ਕਰੋ। ਤੁਹਾਡੇ ਆਪਣੇ ਰਿਸ਼ਤੇਦਾਰ, ਤੁਹਾਡੇ ਆਸ-ਪਾਸ ਦੇ ਲੋਕ, ਤੁਹਾਡੇ ਯਾਰ ਦੋਸਤ ਆਲਰੇਡੀ WhatsApp ਤੇ ਐਡ ਹੋਣਗੇ। ਕੋਸ਼ਿਸ਼ ਕਰੋ ਕਿ ਤੁਸੀਂ ਹੋਰ ਵੀ ਲੋਕ ਆਪਣੇ WhatsApp ਤੇ ਐਡ ਕਰੋ। ਫਿਰ WhatsApp ਦੇ ਸਟੇਟਸ ਤੇ ਤੁਸੀਂ ਆਪਣੇ ਟਿਸ਼ੂ ਦੀਆਂ ਫੋਟੋਆਂ ਲਗਾ ਕੇ ਆਪਣਾ ਬਿਜ਼ਨਸ ਜਿਹੜਾ ਹੈਗਾ ਲੋਕਾਂ ਤੱਕ ਪਹੁੰਚਾਓ। ਜੇ ਤੁਸੀਂ ਮਾਰਕੀਟ ਤੋਂ 25 ਪੈਸੇ ਘੱਟ ਮਾਰਜਨ ਤੇ ਵੀ ਆਪਣਾ ਪ੍ਰੋਡਕਟ ਸੇਲ ਕਰ ਦਿੱਤਾ ਤਾਂ ਤੁਹਾਨੂੰ ਅੱਛਾ ਪ੍ਰੋਫਿਟ ਹੋਵੇਗਾ। ਇਹ 25 ਪੈਸੇ ਦੀ ਰਕਮ ਦੇਖਣ ਨੂੰ ਬਹੁਤ ਛੋਟੀ ਲੱਗਦੀ ਹੈ, ਤੁਹਾਨੂੰ ਇਸ ਨਾਲ ਕੋਈ ਵੀ ਘਾਟਾ ਨਹੀਂ ਪੈਣਾ, ਸਗੋਂ ਇਸ 25 ਪੈਸੇ ਘਟਾਉਣ ਦੇ ਨਾਲ ਤੁਹਾਡੇ ਹੋਰ ਕਸਟਮਰ ਵਧਣਗੇ। ਪਰ ਇਹ ਰਕਮ ਇਕੱਠਾ ਮਾਲ ਚੱਕਣ ਵਾਲਿਆਂ ਵਾਸਤੇ ਇੱਕ ਵੱਡੀ ਸ਼ਾਰਟੇਜ ਹੈ। ਇੱਕ ਵਾਰ ਦੇ ਮਾਲ ਦੇ ਪਿੱਛੇ ਜੇ ਉਹਨਾਂ ਦਾ 1000 ਰੁਪਏ ਵੀ ਬਚਦਾ ਤੇ ਕਸਟਮਰ ਤੁਹਾਡੇ ਕੋਲ ਵਾਪਸ ਬਾਰ-ਬਾਰ ਆਉਣਗੇ। ਇਸ ਤਰ੍ਹਾਂ ਦੇ ਨਾਲ ਤੁਹਾਡਾ ਸਪਲਾਈ ਦਾ ਕੰਮ ਆਨਲਾਈਨ ਹੀ ਚੱਲ ਪਵੇਗਾ। ਘੱਟ ਪੈਸੇ ਹੋਣ ਕਰਕੇ ਕਸਟਮਰ ਤੁਹਾਨੂੰ ਹੋਰ ਆਪਣੇ ਯਾਰਾਂ ਮਿੱਤਰਾਂ ਨੂੰ ਰਿਕਮੈਂਡ ਕਰਨਗੇ। ਤੁਸੀਂ ਬਸ ਫੋਨ ਦੇ ਜ਼ਰੀਏ ਆਰਡਰ ਲੈ ਕੇ ਕਸਟਮਰ ਤੱਕ ਪਹੁੰਚਾਉਣੇ ਨੇ। ਤੁਸੀਂ ਆਪਣੇ ਬਾਕੀ ਸੋਸ਼ਲ ਮੀਡੀਆ ਅਕਾਊਂਟਸ ਤੇ ਵੀ ਆਪਣੀ ਪ੍ਰਮੋਸ਼ਨ ਕਰ ਸਕਦੇ ਹੋ। ਸ਼ੁਰੂ ਸ਼ੁਰੂ ਵਿੱਚ ਜੇ ਤੁਸੀਂ ਇੱਕ ਦਿਨ ਦੇ 1000 ਪੈਕੇਟ ਵੀ ਸੇਲ ਕਰ ਦਿੱਤੇ ਤਾਂ ਤੁਹਾਡੇ ਕੋਲ ਅੱਛਾ ਖਾਸਾ ਪ੍ਰੋਫਿਟ ਆ ਜਾਵੇਗਾ। ਇਸੇ ਤਰੀਕੇ ਨਾਲ ਤੁਸੀਂ ਆਪਣਾ ਸਪਲਾਈ ਦਾ ਕੰਮ ਸ਼ੁਰੂ ਕਰ ਸਕਦੇ ਹੋ। ਸਪਲਾਈ ਦਾ ਇਹ ਕੰਮ ਛੋਟਾ ਮੋਟਾ ਨਹੀਂ, ਤੁਸੀਂ ਆਪਣੇ ਨਾਲ ਹੋਰ ਬੰਦੇ ਜੋੜ ਕੇ ਤੁਸੀਂ ਡਿਸਟ੍ਰੀਬਿਊਸ਼ਨ ਦਾ ਕੰਮ ਵੀ ਕਰ ਸਕਦੇ ਹੋ। ਤੁਸੀਂ ਟਿਸ਼ੂਜ਼ ਤੋਂ ਇਲਾਵਾ ਆਪਣੀ ਡਿਸਟ੍ਰੀਬਿਊਸ਼ਨ ਵਿੱਚ ਹੋਰ ਆਪਸ਼ਨ ਵੀ ਰੱਖ ਸਕਦੇ ਹੋ। ਇਹ ਤੁਹਾਡਾ ਮਨ ਹੈ ਤੇ ਆਪਣੀ ਸਟ੍ਰੈਟਜੀ ਹੈ ਕਿ ਤੁਸੀਂ ਆਪਣੇ ਬਿਜ਼ਨਸ ਨੂੰ ਅੱਗੇ ਕਿਵੇਂ ਵਧਾਉਣਾ ਹੈ। ਦੋਸਤੋ, ਇਹ ਸੀ ਇੱਕ tissue paper business ਜੋ ਕਿ ਸੁਣਨ ਵਿੱਚ ਬੜਾ ਛੋਟਾ ਲੱਗਦਾ ਹੈ, ਪਰ ਇਸ ਦੀ ਅਰਨਿੰਗ ਖਾਸੀ ਵੱਡੀ ਹੈ।
ਅਕਸਰ ਅਸੀਂ ਵੱਡੇ ਵੱਡੇ ਬਿਜ਼ਨਸ ਸਟਾਰਟ ਕਰਨ ਦੇ ਚੱਕਰ ਦੇ ਵਿੱਚ ਛੋਟੇ ਬਿਜ਼ਨਸ ਨੂੰ ਇਗਨੋਰ ਕਰ ਦਿੰਦੇ ਹਾਂ, ਜਿਨ੍ਹਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ, ਪਰ ਅਸੀਂ ਉਹਨਾਂ ਤੇ ਫੋਕਸ ਨਹੀਂ ਕਰ ਪਾਉਂਦੇ। ਇਸੇ ਲਈ ਮੈਂ ਹਰ ਇੱਕ ਛੋਟੀ ਵੱਡੀ ਚੀਜ਼ ਤੇ ਵੀਡੀਓ ਲੈ ਕੇ ਆਉਂਦਾ ਹਾਂ ਜੋ ਸਾਨੂੰ ਲੈਸ ਇਨਵੈਸਟਮੈਂਟ ਦੇ ਨਾਲ ਵੱਡੀ ਅਰਨਿੰਗ ਦਿਵਾਉਂਦੀ ਹੈ। ਜੇਕਰ ਤੁਹਾਡੇ ਕੋਲ ਵੀ ਅਜਿਹਾ ਬਿਜ਼ਨਸ ਆਈਡੀਆ ਹੈ ਜੋ ਤੁਸੀਂ ਲੋਕਾਂ ਦੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ, ਜੇ ਤੁਸੀਂ ਆਪ ਵੀਡੀਓ ਨਹੀਂ ਬਣਾ ਸਕਦੇ, ਸਾਨੂੰ ਉਹ ਕਮੈਂਟ ਵਿੱਚ ਆਪਣਾ ਆਈਡੀਆ ਦੱਸੋ ਤਾਂ ਕਿ ਅਸੀਂ ਉਸ ਆਈਡੀਆ ਦੇ ਉੱਪਰ ਵੀਡੀਓ ਬਣਾ ਕੇ ਆਪਣੇ ਹੋਰ ਭਰਾਵਾਂ ਨੂੰ ਉਸ ਤੋਂ ਜਾਣੂ ਕਰਾ ਸਕੀਏ। ਅੱਜ ਦੀ ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਬਿਜ਼ਨਸ ਆਈਡੀਆ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਪਾਲ।